ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬੜੀਆਂ ਆਸਾਨ ਕਸਰਤਾਂ ਅਗਰ ਤੁਹਾਡੇ ਮਣਕੇ ਹਿੱਲ ਗਏ ਨੇ, L three, L four, L five, S one। ਦੇਖੋ, L four ਮਣਕਾ ਅੱਗੇ ਨੂੰ ਆ ਗਿਆ, L five ਪਿੱਛੇ ਆ, ਜਿਸ ਨੂੰ ਐਂਟੈਰੋਲਿਸਥੇਸਿਸ ਕਿਹਾ ਜਾਂਦਾ ਔਰ ਸਪੌਂਡਾਈਲੋਲਿਸਥੇਸਿਸ ਕਿਹਾ ਜਾਂਦਾ। ਤੁਸੀਂ ਐਮ ਆਰ I ਕਰਾਉਂਦੇ ਹੋ, ਉਹਦੇ ਵਿੱਚ ਇਹ ਲਿਖਿਆ ਜਾਂਦਾ ਐਂਟੈਰੋਲਿਸਥੇਸਿਸ ਹੋ ਗਿਆ ਹੈ, ਮਤਲਬ ਇੱਕ ਮਣਕਾ ਦੂਸਰੇ ਮਣਕੇ ਤੋਂ ਅੱਗੇ ਚਲਾ ਗਿਆ ਹੈ। ਕੋਈ ਵੀ ਆਪਾਂ ਭਾਰ ਚੱਕ ਲਿਆ ਜਾਂ ਬੈਠ ਕੇ ਲੰਮੇ ਸਮੇਂ ਲਈ ਕੰਮ ਕਰਦੇ ਹਾਂ ਜਾਂ ਖੜ ਕੇ ਲੰਮੇ ਸਮੇਂ ਲਈ ਕੰਮ ਕਰਦੇ ਹਾਂ, ਸੋ ਇਸੇ ਦੌਰਾਨ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਰਕੇ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ, ਉੱਥੇ ਸਾਨੂੰ ਜਰੂਰ ਫੋਲੋ ਕਰੋ। ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਪੇਜ ਹੈ। Dr.Gursher Vlogs YouTube channel ਨੂੰ ਜਰੂਰ ਸਬਸਕ੍ਰਾਈਬ ਕਰੋ। ਸੋ ਸਮਾਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣੀ ਇਸ ਜਗ੍ਹਾ ਤੇ ਦੇਖੋ, ਇੱਥੇ ਲੱਕ ਤੇ ਇੱਥੇ ਤੁਸੀਂ ਸੇਕ ਦੇਣਾ ਹੈ ਦਸ ਤੋਂ ਪੰਦਰਾਂ ਮਿੰਟ ਰੋਜ਼ਾਨਾ। ਔਰ ਉਸ ਤੋਂ ਬਾਅਦ ਪਹਿਲੀ ਕਸਰਤ ਲਈ ਤੁਹਾਨੂੰ ਇੱਕ ਕੁਸ਼ਨ ਚਾਹੀਦਾ ਹੈ, ਇਹ ਤੁਸੀਂ ਰੱਖ ਦੇਣਾ ਹੈ ਔਰ ਇਸ ਦੇ ਉੱਪਰ ਦੇਖੋ ਬਿਲਕੁਲ ਇਦਾਂ ਆਪਾਂ ਲੇਟ ਜਾਣਾ ਹੈ ਔਰ ਇਦਾਂ ਤੁਸੀਂ ਘੱਟੋ ਘੱਟ ਦਸ ਮਿੰਟ ਸਵੇਰੇ, ਦਸ ਮਿੰਟ ਦੁਪਹਿਰੇ, ਦਸ ਮਿੰਟ ਸ਼ਾਮ ਪੈਣਾ ਪੈਣਾ। ਹੋਗੀ ਪਹਿਲੀ ਕਸਰਤ। ਉਸ ਤੋਂ ਬਾਅਦ ਦੋਨੋਂ ਗੋਡੇ ਮੋੜੋ, ਲੱਕ ਉੱਪਰ ਚੱਕੋ ਔਰ ਨੀਚੋਂ ਗੱਦੀ ਕੱਢ ਦਿਓ। ਹੁਣ ਗੱਲ ਕਰਨ ਲੱਗੇ ਹਾਂ ਦੂਜੀ ਕਸਰਤ ਦੀ। ਦੋਨੋਂ ਜਿਹੜੇ ਹੱਥ ਨੇ ਆਪਾਂ ਇਹ ਲੱਕ ਦੇ ਹੇਠਾਂ ਇਸ ਜਗ੍ਹਾ ਰੱਖਾਂਗੇ ਔਰ ਲੱਕ ਨੂੰ ਨਾ ਥੱਲੇ ਨੂੰ ਦੱਬਾਂਗੇ ਇੱਦਾਂ ਕਰਕੇ। ਦੇਖੋ ਸਿੱਧੇ ਆ, ਲੱਕ ਨੂੰ ਥੱਲੇ ਨੂੰ ਦੱਬਿਆ, ਇੱਥੇ ਆਪਾਂ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਦੱਬਾਂਗੇ, ਫਿਰ ਇੱਥੇ ਦਸ ਗਿਣਾਂਗੇ, then relax. ਤੁਸੀਂ ਦੇਖੋ, ਜਦੋਂ ਆਪਾਂ ਨਾ ਦੱਬ ਰਹੇ ਹਾਂ, ਦੇਖੋ ਇਹ ਦੇਖੋ ਦੱਬ ਰਹੇ ਹਾਂ ਨਾ, ਜਿਹੜਾ ਲੱਕ ਆ ਨਾ ਇਹ ਇੰਟੀਰੀਅਰਲੀ ਟਿਲਟ ਹੋ ਜਾਂਦਾ। ਸੋ ਇਸ ਨਾਲ ਕੀ ਹੈ, ਜਿਹੜੇ ਆਪਣੇ ਮਣਕੇ ਹੈ, ਜਿਹੜਾ ਆਪਣਾ ਐਂਟੈਰੋ ਜਿਹੜਾ ਆਪਣਾ ਐਂਟੈਰੋਲਿਸਥੇਸਿਸ ਹੋ ਗਿਆ ਹੈ, ਸਪੌਂਡਾਈਲੋਲਿਸਥੇਸਿਸ ਹੋ ਗਿਆ ਹੈ, ਮਣਕਾ ਅੱਗੇ ਚਲਾ ਗਿਆ ਹੈ, ਉਹ ਹੌਲੀ ਹੌਲੀ ਪਿੱਛੇ ਆਉਣਾ ਸ਼ੁਰੂ ਹੋ ਜਾਏਗਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਕੀ ਕਰਾਂਗੇ? ਦੋਨੋਂ ਗੋਡੇ ਮੋੜ ਲਾਂਗੇ ਔਰ ਲੱਕ ਨੂੰ ਹਵਾ 'ਚ ਚੱਕ ਦਿਆਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ, then relax ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਚੱਕ ਦਿਆਂਗੇ, ਫਿਰ ਇੱਥੇ ਦਸ ਸੈਕਿੰਡ ਹੋਲਡ। ਇਸ ਕਸਰਤ ਨੂੰ ਬ੍ਰਿਜਿੰਗ ਐਕਸਰਸਾਈਜ਼ ਕਿਹਾ ਜਾਂਦਾ ਹੈ। ਇੱਥੇ ਵੀ ਆਪਾਂ ਦਸ ਸੈਕਿੰਡ ਹੋਲਡ, then relax. ਇਸ ਦੇ ਛੇ ਸੈੱਟ ਸਵੇਰੇ, ਛੇ ਸੈੱਟ ਦੁਪਹਿਰੇ, ਛੇ ਸੈੱਟ ਸ਼ਾਮ ਨੂੰ। ਇਹ ਹੋ ਗਈ ਤੀਜੀ ਕਸਰਤ। ਹੁਣ ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਸ ਦੇ ਲਈ ਆਪਾਂ ਕਰਾਂਗੇ ਫਿਗਰ ਆਫ ਫੋਰ ਚ ਆ ਜਾਣਾ। ਦੇਖੋ, ਫਿਗਰ ਆਫ ਫੋਰ ਚ ਆ ਗਏ ਔਰ ਆਪਾਂ ਇਸ ਵਕਤ ਕਰ ਜਾ ਰਹੇ ਹਾਂ ਸਪਾਈਡਰਮੈਨ ਐਕਸਰਸਾਈਜ਼। ਦੇਖੋ, ਫਿਗਰ ਆਫ ਫੋਰ ਮਤਲਬ ਚਾਰੇ ਆਪਾਂ ਇਦਾਂ ਆ ਜਾਣਾ, ਮਤਲਬ ਆਪਣੇ ਗੋਡਿਆਂ ਦੇ ਨੀਚੇ ਹੱਥ ਔਰ ਗੋਡੇ, ਸੌਰੀ, ਆਪਣੇ ਮੋਢਿਆਂ ਦੇ ਨੀਚੇ ਹੱਥ ਔਰ ਹਿੱਪ ਦੇ ਨੀਚੇ ਗੋਡੇ। ਸੋ ਦੇਖੋ, ਪਹਿਲਾਂ ਸਿੱਧਾ ਦੇਖ ਰਹੇ ਹਾਂ। ਪਹਿਲਾਂ ਆਪਾਂ ਚੱਕਾਂਗੇ ਖੱਬਾ ਹੱਥ, ਸੱਜੀ ਲੱਤ, ਇਦਾਂ ਸਟ੍ਰੇਟ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਦੇ ਵਿੱਚ ਸੱਜਾ ਹੱਥ, ਖੱਬੀ ਲੱਤ, ਮਤਲਬ ਆਪੋਜ਼ਿਟ, ਔਰ then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ, ਮਤਲਬ ਸੱਜੀ ਆਪਣੀ ਬਾਂਹ, ਖੱਬੀ ਲੱਤ, ਖੱਬਾ ਆਪਣੀ ਬਾਂਹ ਤਾਂ ਸੱਜੀ ਲੱਤ, ਆਪੋਜ਼ਿਟ। ਇਸ ਦੇ ਦੌਰਾਨ ਤੁਸੀਂ ਇਸ ਦੇ ਪੰਜ ਤੋਂ ਛੇ ਸੈੱਟ ਲਾਓਗੇ। ਇਹ ਹੋਊਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਜਿਹੜੀ ਲਾਸਟ ਐਕਸਰਸਾਈਜ਼ ਹੈ, ਤੁਸੀਂ ਸਾਈਡ ਲੈ ਕੇ ਇਦਾਂ ਪੈ ਜਾਓਗੇ ਔਰ ਦੇਖੋ, ਇਸ ਨੂੰ ਪਲੈਂਕ ਕਿਹਾ ਜਾਂਦਾ ਹੈ, ਸਾਈਡ ਪਲੈਂਕ ਕਿਹਾ ਜਾਂਦਾ ਹੈ। ਮੋਢੇ ਦੇ ਨੀਚੇ ਕੂਹਣੀ, ਹੱਥ ਇੱਕ ਇੱਥੇ ਔਰ ਬਾਡੀ ਨੂੰ ਆਪਾਂ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਗੱਦਾ ਨਾ ਹਪੋਲਾ, ਇਸ ਕਰਕੇ ਪ੍ਰੋਪਰ ਬਾਡੀ ਚੱਕੀ ਨਹੀਂ ਜਾ ਰਹੀ, ਪਰ ਮੈਂ ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ, ਕਿਉਂਕਿ ਇਹ ਗੱਦਾ ਥੋੜਾ ਸੌਫਟ ਜ਼ਿਆਦਾ ਆ, ਇਸ ਕਰਕੇ ਪ੍ਰੋਪਰ ਨਹੀਂ ਹੋ ਪਾ ਰਹੀ। ਦੇਖੋ, ਦੁਬਾਰਾ ਉੱਠ ਕੇ ਦਿਖਾਉਂਦੇ ਆ ਹੁਣ। ਹਾਂਜੀ, ਇੱਦਾਂ ਉੱਠਣਾ, ਸਾਈਡ ਪਲੈਂਕ, ਤਾਂ ਕਿ ਲੱਕ ਦੇ ਸਾਈਡ ਵਾਲੇ ਮਸਲ ਸਟਰੋਂਗ ਹੋਣ। ਇੱਥੇ ਦਸ ਗਿਣਨੇ, ਇਸ ਦੇ ਪੰਜ ਸੈੱਟ ਲਾਉਣੇ ਇਹ ਔਰ ਇਹ ਦੋਨੋਂ ਸਾਈਡ ਕਰਨੀ ਤੁਸੀਂ ਇੱਕ ਕਸਰਤ। ਦੇਖੋ, ਦੋਨੋਂ ਸਾਈਡ ਕਰਕੇ ਦਿਖਾਉਣ ਲੱਗੇ ਆ। ਇਦਾਂ ਪੈ ਗਏ ਔਰ ਸਾਹਮਣੇ ਦੇਖ ਰਹੇ ਆ, ਲੱਕ ਉੱਪਰ ਚੱਕਤਾ। ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਇਸ ਦੇ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਇੱਧਰ, ਪੰਜ ਸੈੱਟ ਉੱਧਰ ਲਾਓ। ਸਾਰੀਆਂ ਕਸਰਤਾਂ ਕਰੋ, ਨਾਲ ਹੌਟ ਪੈਕ ਲਓ। ਤੁਸੀਂ ਆਪਣੇ ਜਿਹੜੇ ਮਣਕੇ ਹਿੱਲ ਗਏ ਨੇ, ਉਹਨਾਂ ਨੂੰ ਤੁਸੀਂ ਬੜੇ ਆਸਾਨ ਤਰੀਕੇ ਨਾਲ, ਆਸਾਨ ਕਸਰਤਾਂ ਨਾਲ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।